ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਨੇ ਜੋ ਇਹ ਕੜੀਆਂ ਬਖਸ਼ੀਆਂ ਨੇ, ਮਹਾਰਾਜ ਕਿਰਪਾ ਕਰਨ। ਜੋ ਕੱਲ ਅਸ਼ਟਪਦੀ ਦੀ ਵਿਚਾਰ ਚੱਲ ਰਹੀ ਸੀ, ਗੁਰੂ ਸਾਹਿਬ ਦੀ ਕਿਰਪਾ ਨਾਲ ਚੌਥੀ ਅਸ਼ਟਪਦੀ, ਉਹਦੀ ਅਖੀਰਲੀ ਪੌੜੀ ਹੈ। ਅਖੀਰਲੀ ਪੌੜੀ ਉਹ ਵਾਲੀ ਹੈ, ਤੂੰ ਠਾਕੁਰ ਤੁਮ ਪਹਿ ਅਰਦਾਸ। ਜੋ ਅਸੀਂ ਅਰਦਾਸ ਕਰਨ ਸਮੇਂ ਹਰ ਵਾਰੀ ਜਿਹੜੀ ਪੌੜੀ ਜਿਹੜੀ ਹੈ ਮਹਾਰਾਜ ਦੇ ਅੱਗੇ ਨਤਮਸਤਕ ਹੋ ਕੇ ਪੜ੍ਹਦੇ ਹਾਂ। ਇਹ ਪੌੜੀ ਸਾਨੂੰ ਸਿਖਾਉਂਦੀ ਹੈ ਕਿ ਮਹਾਰਾਜ ਅੱਗੇ ਹਮੇਸ਼ਾ ਅਰਦਾਸਾਂ, ਬੇਨਤੀਆਂ, ਅਰਜ਼ੋਈਆਂ ਕਰੀਦੀਆਂ ਨੇ। ਇਹ ਪੌੜੀ ਦੱਸਦੀ ਹੈ ਕਿ ਮਹਾਰਾਜ ਅੱਗੇ ਇਹ ਨਹੀਂ ਗੱਲ ਕਹੀਦੀ ਕਿ ਜੋ ਬਣ ਸਰ ਆਉਂਦਾ ਉਹ ਦੇ ਦਿਓ ਜਾਂ ਮਹਾਰਾਜ ਇਨਸਾਫ ਕਰ ਦਿਓ। ਇਨਸਾਫ ਹੋ ਹੀ ਨਹੀਂ ਸਕਦਾ ਨਾ, ਅਸੀਂ ਮਾਇਆ ਨਾਲ ਹੀ ਸਰੀਰ ਬਣਿਆ, ਹਵਾ ਵੀ ਲੈ ਰਹੇ ਹਾਂ ਤਾਂ ਵੀ ਕਈ ਜੀਵ ਨੇ ਜਿਹੜੇ ਉਹ ਅੰਦਰ ਜਾ ਰਹੇ ਨੇ। ਜਿਹੜਾ ਭੋਜਨ ਛਕ ਰਹੇ ਹਾਂ ਉਹਦੇ ਵਿੱਚ ਵੀ ਕਈ ਜੀਵ ਅੰਦਰ ਜਾ ਰਹੇ ਨੇ, ਪੈਰਾਂ ਥੱਲੇ ਕਈ ਜੀਵ ਆ ਰਹੇ ਨੇ। ਅਸੀਂ ਹਿਸਾਬ ਕਿਤਾਬ ਦੇ ਚੱਕਰ ਅੰਦਰ ਕਦੀ ਨਹੀਂ ਛੁੱਟ ਸਕਦੇ। ਤਾਈ ਮਹਾਰਾਜ ਅੱਗੇ ਬੇਨਤੀ ਕਰੀਦੀ ਹੈ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਮਹਾਰਾਜ ਅੱਗੇ ਬੇਨਤੀ ਕਰਦੇ, ਲੇਖਾ ਛੋੜ ਅਲੇਖੈ ਛੂਟੇ। ਮਹਾਰਾਜ ਜਿਹੜੇ ਲੇਖ ਸਾਨੂੰ ਪਤਾ ਵੀ ਨਹੀਂ ਵੀ ਇਹ ਵੀ ਲੇਖ ਲਿਖੇ ਜਾਣਗੇ, ਸਾਨੂੰ ਅਣਜਾਣ ਵਿੱਚ ਹੀ ਮਹਾਰਾਜ ਤੇ ਉਹ ਵੀ ਲੇਖ ਜਿਹੜੇ ਨੇ ਉਹਨਾਂ ਦੇ ਵਰਕੇ ਵੀ ਜਿਹੜੇ ਨੇ ਉਹ ਫਾੜ ਦਿੰਦੇ ਨੇ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਇਹ ਅਰਦਾਸਾਂ ਬੇਨਤੀਆਂ ਆਪ ਜੀ ਜਾਣੋ ਦਿਨ ਵਿੱਚ 24 ਘੰਟੇ ਹੁੰਦੇ ਨੇ ਤੇ 24 ਘੰਟਿਆਂ ਵਿੱਚ ਦਰਬਾਰ ਸਾਹਿਬ ਜਿੱਥੇ ਅਸੀਂ ਕਹਿੰਦੇ ਹਾਂ ਡਿੱਠੇ ਸਭੇ ਥਾਉ ਨਹੀਂ ਤੁਧ ਜਿਹਾ, ਜਿਹੜਾ ਸਿਰਮੌਰ ਅਸਥਾਨ ਹੈ ਸਿੱਖੀ ਪੰਥ ਦਾ, ਜਿੱਥੇ ਉਹ ਵਾਲੀ ਮਰਿਆਦਾ ਚੱਲ ਰਹੀ ਹੈ ਜੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਚਲਾਈ ਸੀ। 24 ਘੰਟੇ ਵਿੱਚ 12 ਵਾਰੀ ਅਰਦਾਸ ਹੁੰਦੀ ਹੈ ਉਸ ਸਥਾਨ ਤੇ, 24 ਘੰਟੇ ਵਿੱਚ 12 ਵਾਰੀ। ਤੇ ਮਹਾਰਾਜ ਅੱਗੇ ਹਮੇਸ਼ਾ ਹੀ ਜਿਹੜਾ ਹੈ ਉਹ ਬੇਨਤੀ ਕਰਾਣਾ ਬਣ ਆਉਂਦਾ ਹੈ। ਮਹਾਰਾਜ ਕਿਰਪਾ ਕਰਕੇ ਬੇਨਤੀ ਕਰਨ ਦੀ ਜਿਹੜੀ ਜਾਂਚ ਹੈ ਉਹ ਦੱਸਦੇ।
ਕਿਉਂਕਿ ਗੁਰੂ ਸਾਹਿਬ ਨੇ ਸਭ ਕੁਝ ਸਿਖਾਣਾ ਹੈ ਨਾ। ਇੱਕ ਗੁਰੂ ਹੀ ਆਪਣੇ ਸਿੱਖ ਨੂੰ ਹਰ ਚੀਜ਼ ਸਿਖਾਉਂਦਾ ਹੈ ਤੇ ਬੇਨਤੀ ਕਰਨਾ ਵੀ ਮਹਾਰਾਜ ਸਿਖਾ ਰਹੇ ਨੇ ਕਿ ਬੇਨਤੀ ਕਿਵੇਂ ਕਰੀਦੀ ਹੈ। ਜਿਹੜੇ ਸਿਖਾ ਰਹੇ ਨੇ, ਅਸੀਂ ਬੇਨਤੀ ਵੀ ਉਹਨਾਂ ਦੇ ਅੱਗੇ ਹੀ ਕਰਨੀ ਹੈ ਕਿ ਗੁਰ ਪਰਮੇਸ਼ਰ ਏਕੋ ਜਾਣ। ਅਸੀਂ ਉਹਨਾਂ ਅੱਗੇ ਹੀ, ਆਪਣੇ ਗੁਰ ਪਰਮੇਸ਼ਰ ਅੱਗੇ, ਪਾਰ ਬ੍ਰਹਮ ਗੁਰ ਨਾਹੀ ਭੇਦ, ਅਸੀਂ ਆਪਣੇ ਉਸ ਪਾਰ ਬ੍ਰਹਮ ਗੁਰ ਅੱਗੇ ਬੇਨਤੀ ਕਰਨੀ ਹੈ ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਵਿੱਚ, ਜਿਨ੍ਹਾਂ ਦੀ ਹਜ਼ੂਰੀ ਵਿੱਚ ਅਸੀਂ ਬੈਠੇ ਹੋਏ ਹਾਂ। ਮਹਾਰਾਜ ਕਿਰਪਾ ਕਰਨ। ਤੂੰ ਠਾਕੁਰ ਤੁਮ ਪਹਿ ਅਰਦਾਸ। ਜ਼ਿਆਦਾਤਰ ਨਾ ਜੀ ਜਿਹੜੇ ਹੁੰਦੇ ਨੇ ਤੁਮ ਠਾਕੁਰ ਕਹਿੰਦੇ ਨੇ, ਉਹ ਪਕਾਇਆ ਹੁੰਦਾ ਹੈ, ਅਭਿਆਸ ਹੋ ਜਾਂਦਾ ਤੁਮ ਕਹਿਣ ਦਾ। ਹੈਗਾ ਕਿਹੜਾ ਅੱਖਰ ਹੈ? ਤੂੰ ਠਾਕੁਰ। ਔਰ ਇਹ ਜਾਣੋ ਕਿ ਤੂੰ ਕੋਈ ਜਿਹੜਾ ਅੱਖਰ ਹੈ ਨਾ, ਇਹ ਕੋਈ ਐਵੇਂ ਨਹੀਂ ਹੈ ਕਿ ਅਸੀਂ ਕਹੀਏ ਵੀ ਅਸੀਂ ਤੂੰ ਕਹਿੰਦੇ ਹਾਂ ਤਾਂ ਅਸੀਂ ਕਿਸੇ ਦਾ ਆਦਰ ਸਤਿਕਾਰ ਨਹੀਂ ਕੀਤਾ। ਅੱਜ ਅਸੀਂ ਇਹੀ ਜਾਣਦੇ ਹਾਂ ਕਿ ਤੁਸੀਂ ਕਹੀਏ, ਤੁਮ ਕਹੀਏ ਤੇ ਠੀਕ ਹੈ, ਤੂੰ ਕਹੀਏ ਤੇ ਅਸੀਂ ਜਿਹੜਾ ਉਹ ਆਦਰ ਨਹੀਂ ਕਰ ਰਹੇ। ਨਹੀਂ, ਮਹਾਰਾਜ ਤੇ ਕਿੰਨੀ ਵਾਰੀ ਕਹਿੰਦੇ ਨੇ, ਇੱਕ ਇੱਥੇ ਤੇ ਤੁਸੀਂ ਦੇਖ ਹੀ ਰਹੇ ਹੋ, ਤੂੰ ਠਾਕੁਰ ਤੁਮ ਪੈ ਅਰਦਾਸ। ਮਹਾਰਾਜ ਕਹਿੰਦੇ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਮਹਾਰਾਜ ਤੇ ਬੜੀ ਵਾਰੀ ਤੂੰ ਕਹਿੰਦੇ ਨੇ। ਤੂੰ ਜਿਹੜਾ ਇੱਕ ਵਚਨ ਹੈ, ਤੁਮ ਜਿਹੜਾ ਫਿਰ ਦੋ ਹੋ ਜਾਂਦੇ ਨੇ, ਤੁਮ ਤੁਸੀਂ, ਤੁਸੀਂ ਦੋਨੋਂ ਤੁਮ, ਤੇ ਫਿਰ ਤੁਮ ਤੁਮ ਤੋਂ ਤੁਮਹਾਰਾ, ਫਿਰ ਜ਼ਿਆਦਾ ਉਹ ਬਹੁ ਵਚਨ ਵਿੱਚ ਆਉਂਦਾ ਹੈ। ਤੇ ਪਰਮਾਤਮਾ ਇੱਕੋ ਇੱਕ ਹੈ, ਉਹਦੇ ਵਰਗਾ ਕੋਈ ਹੈ ਹੀ ਨਹੀਂ। ਤੂੰ ਠਾਕੁਰ, ਵੀ ਤੂੰ ਹੀ ਠਾਕੁਰ ਹੈ, ਦੋ ਨਹੀਂ ਨੇ, ਤੁਮ ਨਹੀਂ ਨੇ, ਦੋ ਠਾਕੁਰ ਨਹੀਂ ਨੇ, ਇੱਕੋ ਹੈ। ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਤੂੰ ਠਾਕੁਰ। ਠਾਕੁਰ ਤੋਂ ਭਾਵ ਹੈ ਜਿਹੜਾ ਉਤਪਤੀ ਵੀ ਕਰਦਾ ਹੈ, ਪਾਲਣਾ ਵੀ ਕਰਦਾ ਹੈ ਤੇ ਫਿਰ ਪ੍ਰਲੈ ਵੀ ਕਰਦਾ ਹੈ, ਜਿਹੜਾ ਆਪਣੇ ਵਿੱਚ ਸਮਾ ਵੀ ਲੈਂਦਾ, ਜਦੋਂ ਉਤਕਰਖ ਦੀ ਕਰਦਾ ਹੈ ਸ਼ਕਤੀ ਤੇ ਪਸਾਰਾ ਕਰ ਦਿੰਦਾ ਹੈ, ਜਦੋਂ ਆਕਰਸ਼ਣ ਸ਼ਕਤੀ ਵਰਤਦਾ ਹੈ ਤੇ ਆਪਣੇ ਵਿੱਚ ਹੀ ਸਭ ਕੁਝ ਲੈ ਕਰ ਦਿੰਦਾ ਹੈ। ਤੂੰ ਠਾਕੁਰ ਤੁਮ ਪਹਿ ਅਰਦਾਸ। ਮਹਾਰਾਜ ਕਹਿੰਦੇ ਤੁਹਾਡੇ ਅੱਗੇ ਮੇਰੀ ਜਿਹੜੀ ਹੈ ਉਹ ਬੇਨਤੀ ਹੈ, ਅਰਦਾਸ ਹੈ, ਅਰਜ਼ੋਈ ਹੈ। ਜੀਉ ਪਿੰਡ ਸਭ ਤੇਰੀ ਰਾਸ। ਮਹਾਰਾਜ ਕਹਿੰਦੇ ਇਹ ਜਿਹੜਾ ਜੀਉ, ਜਿਹੜੀ ਸੁਰਤ ਹੈ, ਜਿਹੜਾ ਅਸੀਂ ਕਹਿੰਦੇ ਹਾਂ ਮਨ ਤੂੰ ਜੋਤ ਸਰੂਪ ਹੈ, ਇਹ ਵੀ ਤੇ ਪਿੰਡ ਜਿਹੜਾ ਇਹ ਸਰੀਰ ਉੱਪਰ ਸਥੂਲ ਸਰੀਰ ਦਿਖ ਰਿਹਾ ਹੈ, ਸੂਖਸ਼ਮ ਤੇ ਸਥੂਲ ਸਰੀਰ ਸਭ ਤੇਰੀ ਰਾਸ। ਮਹਾਰਾਜ ਤੁਹਾਡੀ ਦਿੱਤੀ ਹੋਈ ਰਾਸ ਹੈ, ਮੈਨੂੰ ਤੁਹਾਡਾ ਦਿੱਤਾ ਹੋਇਆ ਇਹ ਖਜ਼ਾਨਾ ਹੈ। ਜਿਹੜੇ ਸਵਾਸ ਵੀ ਮਿਲੇ ਨੇ ਉਹ ਵੀ ਖਜ਼ਾਨਾ ਹੀ ਜਾਣੋ। ਕਹਿੰਦੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ। ਜਿਹੜਾ ਤਨ ਹੈ ਤੇ ਮਨ ਹੈ, ਜੀਉ ਤੇ ਪਿੰਡ ਤੇ ਧਨ, ਜਿਹੜਾ ਇਹ ਤਨ ਮਨ ਤੁਹਾਨੂੰ ਧਨ ਦੇ ਸਰੂਪ ਵਿੱਚ ਮਿਲਿਆ, ਧਨ ਦੇ ਰੂਪ ਵਿੱਚ ਮਿਲਿਆ, ਉਹਨੂੰ ਅਰਪਣ ਕਰੀਏ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ, ਤੇ ਮਹਾਰਾਜ ਦਾ ਤੋਂ ਹੁਕਮ ਮੰਨੀਏ ਤੇ ਉਹਨਾਂ ਨੂੰ ਪਾ ਲਈਏ। ਧਨ ਜਿਹੜਾ ਹੈ ਸਾਨੂੰ ਸਵਾਸਾਂ ਰੂਪੀ ਵੀ ਧਨ ਮਿਲਿਆ ਕਿ ਕਿੰਨੇ ਸਵਾਸ ਅਸੀਂ ਖਰਚ ਕਰਨੇ ਨੇ। ਪਰ ਭਗਤ ਜਨ ਨੇ ਜਿਹੜੇ ਉਹ ਕੀ ਜਾਣਦੇ ਨੇ, ਜਿਹਨੇ ਇਹ ਸਾਰਾ ਕੁਝ ਦਿੱਤਾ ਹੈ ਸਾਡੇ ਲਈ ਤੇ ਧਨ ਉਹੀ ਹੈ। ਜਿਹੜੇ ਚੰਗੇ ਔਲਾਦ ਹੁੰਦੀ ਹੈ ਉਹ ਕੀ ਜਾਣਦੀ ਹੈ, ਜਿਹੜੇ ਮਾਂ-ਬਾਪ ਨੇ ਸਾਰੇ ਕੁਝ ਦਿੱਤਾ ਹੈ ਬਰਕਤਾਂ, ਉਹ ਮਾਂ-ਬਾਪ ਅਸਲੀ ਖਜ਼ਾਨਾ ਨੇ। ਭਗਤ ਜਨ ਇਹੀ ਜਾਣਦੇ ਨਾ, ਭਗਤਾਂ ਦੇ ਬਰਤਨ ਵੀ ਨਾਮ ਹੈ, ਭਗਤਾਂ ਦਾ ਤੇ ਮਹਾਰਾਜ ਸਭ ਕੁਝ ਹੈ ਭਗਤਾਂ ਲਈ। ਮਹਾਰਾਜ ਕਹਿੰਦੇ ਜੀਉ ਪਿੰਡ ਸਭ ਤੇਰੀ ਰਾਸ, ਇਹ ਸਾਰਾ ਮਹਾਰਾਜ ਆਪ ਜੀ ਦੀ ਦਿੱਤੀ ਹੋਈ ਰਾਸ ਹੈ। ਇਹ ਸਰੀਰ ਵੀ ਤੇ ਇਹ ਸੂਖਸ਼ਮ ਸਰੀਰ ਵੀ ਤੇ ਇਹ ਸਥੂਲ ਸਰੀਰ ਵੀ, ਜਿਹਦੇ ਨਾਲ ਆਪ ਜੀ ਦੀ ਆਰਾਧਨਾ ਕਰਨੀ ਹੈ, ਆਪ ਜੀ ਦੀ ਭਗਤੀ ਕਰਨੀ ਹੈ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਮਹਾਰਾਜ ਸਭ ਕੁਝ ਆਪ ਜੀ ਦਾ ਹੀ ਦਿੱਤਾ ਹੋਇਆ ਹੈ। ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਹੁਣ ਮਾਤਾ ਪਿਤਾ ਕਹਿਣਾ ਹੈ ਤੇ ਮਹਾਰਾਜ ਤੁਮ ਕਹਿ ਕੇ ਕਹਿ ਰਹੇ ਨੇ ਵੀ ਦੋ ਹੋ ਤੁਸੀਂ, ਦੋਨਾਂ ਦਾ ਰੂਪ ਹੋ, ਮਾਤਾ ਦਾ ਵੀ ਤੇ ਪਿਤਾ ਦਾ ਵੀ। ਤੁਮ ਮਾਤ ਪਿਤਾ, ਜਦੋਂ ਮਹਾਰਾਜ ਤੁਸੀਂ ਮੇਰੀ ਉਤਪਤੀ ਕੀਤੀ ਤੇ ਤੁਸੀਂ ਮੇਰੀ ਮਾਂ ਦੇ ਨਿਆਏ ਹੋ। ਤੁਸੀਂ ਮੈਨੂੰ ਸਿਰਜਿਆ ਹੈ ਨਾ, ਮੈਨੂੰ ਸਿਰਜਿਆ ਹੈ, ਤੁਸੀਂ ਮੇਰੀ ਮਾਂ ਦੀ ਨਿਆਏ ਹੋ। ਜਦੋਂ ਤੁਸੀਂ ਮੇਰੇ ਦੋਖ ਦੇਖ ਕੇ ਵੀ ਅਣਡਿੱਠ ਕਰ ਦਿੰਦੇ ਹੋ, ਉਹਦੇ ਤੇ ਪਰਦਾ ਪਾ ਦਿੰਦੇ ਹੋ, ਤੇ ਤੁਸੀਂ ਮੇਰੀ ਮਾਂ ਦੀ ਨਿਆਏ ਹੋ। ਮਹਾਰਾਜ ਜਦੋਂ ਤੁਸੀਂ ਮੇਰੀ ਰੱਖਿਆ ਕਰਦੇ ਹੋ ਤੇ ਤੁਸੀਂ ਮੇਰੇ ਪਿਤਾ ਦੀ ਨਿਆਈ ਹੋ, ਤੁਸੀਂ ਮੇਰੀ ਰੱਖਿਆ ਕਰਦੇ ਹੋ। ਮਹਾਰਾਜ ਜਦੋਂ ਤੁਸੀਂ ਮੈਨੂੰ ਸੀਖ ਦਿੰਦੇ ਹੋ ਤੇ ਫਿਰ ਤੁਸੀਂ ਮੇਰੇ ਗੁਰੂ ਦੀ ਨਿਆਏ ਹੋ। ਗੁਰੂ ਵਿੱਚ ਹੀ ਮਾਂ ਤੇ ਪਿਤਾ ਦੋਨੋਂ ਹੀ ਸਮਾਏ ਹੁੰਦੇ ਨੇ। ਅੰਮ੍ਰਿਤ ਦੀ ਦਾਤ ਲੈ ਕੇ ਅਸੀਂ ਕਹਿੰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਸਾਡੇ ਗੁਰੂ ਪਿਤਾ ਨੇ, ਗੁਰੂ ਵੀ ਨੇ ਤੇ ਸਾਡੇ ਪਿਤਾ ਵੀ ਨੇ, ਮਾਂ ਵੀ ਨੇ, ਸਭ ਕੁਝ ਉਹੀ ਨੇ। ਮਹਾਰਾਜ ਜਦੋਂ ਤੁਸੀਂ ਰੱਖਿਆ ਕਰਦੇ ਹੋ, ਸਿੱਖਿਆ ਦਿੰਦੇ ਹੋ, ਜੱਗ ਵਿੱਚ ਰਹਿਣਾ ਕਿਵੇਂ ਵੇ, ਪਿਤਾ ਹੁਨਰ ਦੱਸਦਾ ਹੈ ਨਾ ਕਿ ਕਿਵੇਂ ਕਿਵੇਂ ਹੁਨਰਮੰਦ ਹੋਈਦਾ ਹੈ। ਕਹਿੰਦੇ ਫਿਰ ਤੁਸੀਂ ਮੇਰੇ ਪਿਤਾ ਹੋ। ਜਦੋਂ ਮੇਰੇ ਦੋਖਾਂ ਨੂੰ ਦੇਖ ਕੇ ਅਣਡਿੱਠ ਕਰ ਦਿੰਦੇ ਹੋ, ਜਦ ਦੋਖਨ ਦੇਤ ਹੈ ਪਰ ਦੇਤ ਨਾ ਹਾਰੇ, ਦੋਖਨ ਦੇਖਤ ਹੈ ਪਰ ਦੇਤ ਨਾ ਹਾਰੇ। ਦੇਖਦੇ ਹੋ ਸਭ ਕੁਝ, ਮਾਂ ਸਭ ਕੁਝ ਦੇਖਦੀ ਹੈ ਕਿ ਸਾਰਾ ਦਿਨ ਹੋ ਗਿਆ ਟੀਵੀ ਅੱਗੇ ਪਿਆ, ਤਾਂ ਵੀ ਰੋਟੀ ਬਣਾ ਕੇ ਅੱਗੇ ਰੱਖ ਦਿੰਦੀ, ਤਾਂ ਵੀ ਰੱਖ ਦਿੰਦੀ ਹੈ ਨਾ। ਦੇਖਦੀ ਕਿਤਾਬ ਨਹੀਂ ਚੱਕੀ ਤਾਂ ਵੀ ਰੱਖ ਕੇ ਫਿਰ ਪਿਆਰ ਨਾਲ ਕਹਿੰਦੀ ਪੁੱਤਰ ਹੁਣ ਰੋਟੀ ਖਾ ਕੇ ਪੜ੍ਹ ਲੈ। ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਬਾਰਕ ਕਹਿੰਦੇ ਨੇ ਬੜੇ ਛੋਟੇ ਬੱਚਿਆਂ ਨੂੰ। ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਇੱਕ ਬਾਲਕ ਦੀ ਅਵਸਥਾ ਹੈ, ਇੱਕ ਜਵਾਨੀ ਦੀ ਤੇ ਫਿਰ ਇੱਕ ਬੁਢਾਪੇ ਦੀ। ਤੇ ਬਾਰਕ ਕਿਹਨੂੰ ਕਹਿ ਰਹੇ ਨੇ? ਛੋਟੇ ਬੱਚਿਆਂ ਨੂੰ ਕਹਿ ਰਹੇ ਨੇ। ਮਹਾਰਾਜ ਕਹਿ ਰਹੇ ਨੇ ਅਸੀਂ ਤੁਹਾਡੇ ਛੋਟੇ ਬੱਚੇ ਹਾਂ ਮਹਾਰਾਜ, ਅਸੀਂ ਤੁਹਾਡੇ ਨੰਨ੍ਹੇ ਜਿਹੇ ਬਾਲਕ ਹਾਂ, ਉਹ ਛੋਟੇ ਬੱਚੇ ਹਾਂ ਜਿਹੜੇ ਆਪ ਜੀ ਦੀ ਕਿਰਪਾ ਨਾਲ ਆਪ ਜੀ ਦੇ ਘਰ, ਆਪ ਜੀ ਦੇ ਵਿਹੜੇ ਵਿੱਚ ਹੀ ਖੇਡਦੇ ਨੇ ਤੇ ਆਪ ਜੀ ਦੀ ਸ਼ਰਨ ਵਿੱਚ ਹੀ ਰਹਿ ਕੇ ਸੁੱਖ ਮਾਣਦੇ ਨੇ, ਹੱਸਦੇ ਨੇ, ਖੇਡਦੇ ਨੇ, ਸੁੱਖ ਮਾਣਦੇ ਨੇ। ਮਹਾਰਾਜ ਉਹ ਛੋਟੇ ਬੱਚੇ ਆ ਜਿਨ੍ਹਾਂ ਨੂੰ ਸਮਝਾਉਣ ਤੇ ਵੀ ਉਹ ਗਲਤੀ ਕਰਦੇ ਨੇ। ਛੋਟੇ ਬੱਚੇ ਨੂੰ ਸਮਝਾਓ ਫਿਰ ਉਹ ਗਲਤੀ ਕਰਦਾ ਹੈ, ਪਰ ਛੋਟੇ ਬੱਚੇ ਨੂੰ ਸਜ਼ਾ ਨਹੀਂ ਮਿਲਦੀ। ਸਿਰਫ ਦੂਰੋਂ ਖੜਾ ਹੋ ਕੇ ਮਾਂ ਝਿੜਕਦੀ ਹੈ, ਡਾਂਟਦੀ ਹੈ, ਸਜ਼ਾ ਨਹੀਂ ਦਿੰਦੀ, ਪਤਾ ਹੈ ਸਜ਼ਾ ਸਹਿਣ ਯੋਗ ਨਹੀਂ ਹੈ। ਮਹਾਰਾਜ ਅਸੀਂ ਤੁਹਾਡੇ ਉਹ ਛੋਟੇ ਬੱਚੇ ਆ ਗੁਰ ਝਿੜਕੈ ਤਾਂ, ਜੇ ਗੁਰ ਝਿੜਕੈ ਤਾਂ ਮੀਠਾ ਲਾਗੇ। ਮਹਾਰਾਜ ਤੁਸੀਂ ਝਿੜਕਦੇ ਹੋ। ਮਹਾਰਾਜ ਦੇ ਆਂਦੇ ਨਾ ਮਹਾਵਾਕ, ਮਨ ਰੇ ਕੌਣ ਕੁਮਤ ਤੈ ਲੀਨੀ, ਪਰਦਾਰਾ ਨਿੰਦਿਆ ਸੰਗ ਰਚਿਓ, ਰਾਮ ਭਗਤ ਨਹੀਂ ਕੀਨੀ। ਮਹਾਰਾਜ ਦੇ ਜਦੋਂ ਐਸੇ ਵਚਨ ਆਉਂਦੇ ਨੇ ਤੇ ਮਹਾਰਾਜ ਝਿੜਕ ਰਹੇ ਹੁੰਦੇ ਨੇ, ਡਾਂਟ ਰਹੇ ਹੁੰਦੇ ਨੇ। ਤੇ ਮਹਾਰਾਜ ਤੁਸੀਂ ਸਜ਼ਾ ਨਹੀਂ ਦਿੰਦੇ ਸਾਨੂੰ, ਆਪਣੇ ਬਾਲਕਾਂ ਆਕਣ ਮਹਾਰਾਜ ਪਾਲਣਾ ਕਰਦੇ ਹੋ, ਸਦਾ ਹੀ ਆਪਣੇ ਵਿਹੜੇ ਵਿੱਚ ਮਹਾਰਾਜ ਆਪਣੀ ਸ਼ਰਨ ਵਿੱਚ ਰੱਖਦੇ ਹੋ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮਹਿ ਸੁਖ ਘਨੇਰੇ। ਮਹਾਰਾਜ ਜਿਵੇਂ ਛੋਟੇ ਬੱਚੇ ਨੂੰ ਆਪਣੇ ਮਾਤਾ ਪਿਤਾ ਦਾ ਬੜਾ ਹੀ ਸੁੱਖ ਹੁੰਦਾ ਨਾ, ਘਣਾ ਹੀ ਸੁੱਖ ਮਾਣਦਾ ਛੋਟਾ ਬੱਚਾ ਆਪਣੇ ਮਾਂ-ਬਾਪ ਦੀ ਕਿਰਪਾ 'ਚ। ਸਾਰਾ ਦਿਨ ਖੇਡਦਾ ਹੈ, ਮਸਤੀ ਕਰਦਾ ਤੇ ਫਿਰ ਰੋਟੀ ਮੰਗਦਾ ਹੈ, ਕੰਮ ਕੋਈ ਨਹੀਂ ਕਰਦਾ, ਫਿਰ ਰੋਟੀ ਮੰਗਦਾ ਹੈ ਤੇ ਖਲੇਰਾ ਵੀ ਪਾਉਂਦਾ ਹੈ, ਸ਼ਹਿਨਸ਼ਾਹ ਦੀ ਤਰ੍ਹਾਂ ਰਹਿੰਦਾ ਹੈ। ਮਹਾਰਾਜ ਤੁਹਾਡੀ ਕਿਰਪਾ ਸਾਨੂੰ ਘਣੇ ਹੀ ਸੁੱਖ ਨੇ। ਮਹਾਰਾਜ ਆਪ ਜੀ ਦੇ ਘਰ ਵਿੱਚ ਜਦੋਂ ਜਨਮ ਲੈ ਲਿੱਤਾ, ਐਸੇ ਮਹਾਨ ਰਾਜੇ ਦੇ ਘਰ ਜਨਮ ਲੈ ਕੇ ਅਸੀਂ ਸੁੱਤੇ ਸਿੱਧੀ ਮਹਾਰਾਜ ਰਾਜਕੁਮਾਰ ਹੋ ਗਏ ਤੇ ਉਹ ਰਾਜਕੁਮਾਰਾਂ ਵਾਲੇ ਜਿਹੜੇ ਸੁੱਖ ਆ ਮਹਾਰਾਜ ਉਹ ਮਾਣ ਰਹੇ ਆ। ਅੱਜ ਸਾਨੂੰ ਸਰਦਾਰ ਜੀ ਸਰਦਾਰ ਜੀ ਕਹਿ ਕੇ ਸਾਰੇ ਬੁਲਾਉਂਦੇ ਨੇ ਮਹਾਰਾਜ, ਐਸੀ ਆਪ ਜੀ ਦੀ ਕਿਰਪਾ ਹੈ। ਮਹਾਰਾਜ ਕਹਿੰਦੇ ਇਨ ਗਰੀਬ ਸਿੱਖੋਂ ਕੋ ਦਿਓ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਮੇਰੀ ਗੁਰਿਆਈ ਨੂੰ ਯਾਦ ਕਰਨਗੇ ਨਾ, ਗਰੀਬਾਂ ਸਿੱਖਾਂ ਨੂੰ ਦਿੰਦਾ ਪਾਤਸ਼ਾਹੀ। ਮਹਾਰਾਜ ਆਪ ਜੀ ਦੀ ਕਿਰਪਾ ਅੰਦਰ ਘਣੇ ਹੀ ਸੁੱਖ ਮਾਣਦੇ ਆ ਮਹਾਰਾਜ, ਛੋਟੇ ਬਾਲਕਾਂ ਆਕਣ ਜਿਨ੍ਹਾਂ ਨੂੰ ਆਂਦਾ ਕੁਛ ਨਹੀਂ, ਪਰ ਬਸ ਫਿਰ ਵੀ ਬੜੇ ਸੁੱਖ ਰਹਿੰਦੇ ਨੇ, ਬੜੇ ਮਸਤ ਰਹਿੰਦੇ ਨੇ। ਪਰ ਰਹਿੰਦੇ ਕਦੋਂ ਨੇ? ਜਦੋਂ ਆਪਣੇ ਮਾਂ-ਬਾਪ ਦੀ ਸ਼ਰਨ ਵਿੱਚ ਰਹਿੰਦੇ ਨੇ। ਕੋਈ ਵੀ ਔਕੜ ਆਉਣ ਲੱਗੇ, ਕੁਝ ਵੀ ਹੋਣ ਲੱਗੇ, ਕੋਈ ਅਣਜਾਣ ਹੀ ਆ ਜੇ, ਫਟ ਦੇ ਕੇ ਆਪਣੇ ਪਿਓ ਦੀ ਲੱਤਾਂ ਨਾਲ ਚਿਪਕ ਜਾਂਦੇ ਨੇ, ਜਾ ਕੇ ਆਪਣਾ ਮਾਂ ਦਾ ਪੱਲਾ ਫੜ ਲੈਂਦੇ ਨੇ, ਜਿਹੜਾ ਮਾਂ ਦੀ ਗੋਦੀ 'ਚ ਸਿਰ ਛੁਪਾ ਲੈਂਦੇ ਨੇ। ਉਹ ਬੱਚੇ ਬਣ ਕੇ ਜਿਹੜੇ ਸਦਾ ਹੀ ਆਪਣੀ ਮਾਂ ਦੀ ਜਿਹੜੀ ਹੈ ਨਾ ਚੁੰਨੀ ਫੜ ਕੇ ਰੱਖਦੇ ਨੇ, ਪੱਲਾ ਫੜ ਕੇ। ਤੁਮਰੀ ਕਿਰਪਾ ਮਹਿ ਸੂਖ ਗਨੇਰੇ, ਕੋਈ ਨਾ ਜਾਣੈ ਤੁਮਰਾ ਅੰਤ। ਮਹਾਰਾਜ ਤੁਹਾਡਾ ਅੰਤ ਕੋਈ ਨਹੀਂ ਜਾਣਦਾ। ਆਪ ਜੀ ਦਾ ਜਿਹੜਾ ਅੰਤ ਹੈ ਉਹ ਪਾਰ ਤੋਂ ਰਹਿਤ ਹੈ। ਅੰਤ ਨ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਣੇ ਦੇਣ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ, ਸਦਾ ਹੀ ਬੇਅੰਤ। ਮਹਾਰਾਜ ਆਪ ਜੀ ਦਾ ਅੰਤ ਨਹੀਂ ਪਾਇਆ ਜਾ ਸਕਦਾ। ਐਸਾ ਕੋਈ ਨਹੀਂ ਹੈ ਜਿਹੜਾ ਦੱਸ ਦੇ ਕਿ ਮਹਾਰਾਜ ਐਨੇ ਨੇ, ਇਸ ਤਰ੍ਹਾਂ ਕਰਦੇ ਨੇ, ਇਹ ਜੁਗਤ ਨਾਲ ਮਿਲਦੇ ਨੇ। ਅੰਤਲੀ ਗੱਲ ਜਿਹੜੀ ਹੈ ਉਹ ਨਹੀਂ ਕੋਈ ਦੱਸ ਸਕਦਾ ਕਿ ਉਹ ਕੈਸੇ ਨੇ, ਕਿਵੇਂ ਦੇ ਦਿਖਦੇ ਨੇ, ਕਿਉਂਕਿ ਉਹ ਬੇਅੰਤ ਨੇ, ਬੇਅੰਤ ਹੀ ਉਹਨਾਂ ਦੇ ਗੁਣ ਨੇ। ਉੱਚੇ ਤੇ ਉੱਚਾ ਭਗਵੰਤ। ਮਹਾਰਾਜ ਤੁਸੀਂ ਉੱਚੇ ਤੋਂ ਵੀ ਉੱਚੇ ਜਿਹੜੇ ਨੇ ਉਹ ਭਗਵੰਤ ਹੋ, ਜਾਂ ਇੰਜ ਜਾਣੋ ਤੁਹਾਡਾ ਅੰਤ ਉਹ ਵੀ ਨਹੀਂ ਪਾ ਸਕਦਾ ਜਿਹੜੇ ਆਪਣੇ ਆਪ ਨੂੰ ਉੱਚੇ ਤੋਂ ਉੱਚਾ ਵੀ ਮੰਨਦਾ ਹੈ, ਜਿਹੜਾ ਆਪਣੇ ਆਪ ਨੂੰ ਬਹੁਤ ਉੱਚਾ ਵੀ ਮੰਨਦਾ ਹੈ, ਬਹੁਤ ਰਿੱਧੀਆਂ ਸਿੱਧੀਆਂ ਦਾ ਮਾਲਕ ਹੋ ਗਿਆ ਹੈ, ਉਹ ਵੀ ਆਪ ਜੀ ਦਾ ਅੰਤ ਜਿਹੜਾ ਹੈ ਉਹ ਨਹੀਂ ਜਾਣ ਸਕਦਾ।
ਉੱਚੇ ਉੱਪਰ ਉੱਚਾ ਨਾਉ, ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਮਹਾਰਾਜ ਕੋਈ ਤੁਹਾਡੇ ਵਰਗਾ ਬਣੇ ਤੇ ਆਪ ਜੀ ਨੂੰ ਜਾਣੇ ਨਾ, ਤੇ ਗੁਰੂ ਪਿਤਾ ਵਰਗਾ ਤੇ ਬਣਿਆ ਹੀ ਨਹੀਂ ਜਾ ਸਕਦਾ, ਇਹ ਤੇ ਅਸੰਭਵ ਜਿਹੀ ਗੱਲ ਹੈ ਨਾ। ਮਹਾਰਾਜ ਕਹਿੰਦੇ ਆਪ ਜੀ ਦਾ ਅੰਤ ਜਿਹੜਾ ਹੈ ਕੋਈ ਨਹੀਂ ਜਾਣ ਸਕਦਾ। ਤਾਂ ਹੀ ਤਾਂ ਗੁਰੂ ਨਾਨਕ ਦੇਵ ਜੀ ਬਾਰ-ਬਾਰ ਕਹਿੰਦੇ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈਂ ਭਲੀ ਕਾਰ। ਮੈਂ ਤੇ ਕੁਰਬਾਨ ਹੋ ਜਾਂ, ਵਾਰੇ ਜਾਵਾਂ, ਕਿਉਂਕਿ ਅੰਤ ਨਹੀਂ ਪਾ ਸਕਦਾ। ਹਾਂ, ਆਪ ਜੀ ਦੇ ਵਿੱਚ ਕੁਰਬਾਨ ਹੋ ਕੇ ਮਿਲ ਕੇ, ਜਿਵੇਂ ਨਮਕ ਜਿਹੜਾ ਜੇ ਸਮੁੰਦਰ ਵਿੱਚ ਘੁਲੀ ਗਿਆ ਗਲਾਸ ਪਾਣੀ ਵਿੱਚ, ਫਿਰ ਅੰਤ ਕੀ ਪਾਣਾ, ਉਹਦੇ ਵਿੱਚ ਹੀ ਮਿਲ ਗਿਆ, ਕਣ ਕਣ ਉਹਦੇ ਵਿੱਚ ਹੋ ਗਿਆ, ਸਮਾਈ ਖਾ ਗਿਆ। ਸਗਲ ਸਮਗਰੀ ਤੁਮਰੈ ਸੂਤਰਧਾਰੀ। ਮਹਾਰਾਜ ਜਿਹੜੀ ਸਾਰੀ ਇਹ ਸ੍ਰਿਸ਼ਟੀ ਹੈ, ਰਚਨਾ ਹੈ, ਆਪ ਜੀ ਦੇ ਸੱਤਾ ਰੂਪੀ ਜਿਹੜਾ ਧਾਗਾ ਹੈ ਨਾ, ਉਹਦੇ ਵਿੱਚ ਆਪ ਜੀ ਨੇ ਪਰੋਈ ਹੋਈ ਹੈ। ਜਿਵੇਂ ਮਣਕੇ ਮਾਲਾ ਵਿੱਚ ਪਰੋਏ ਹੁੰਦੇ ਨੇ, ਐਵੇਂ ਜਿੰਨੀ ਰਚਨਾ, ਜਿੰਨੀ ਸ੍ਰਿਸ਼ਟੀ ਹੈ, ਉਤਨੀ ਹੀ ਮਹਾਰਾਜ ਆਪ ਜੀ ਨੇ ਆਪਣੇ ਹੁਕਮ ਰੂਪੀ ਧਾਗੇ ਵਿੱਚ ਪਰੋਈ ਹੋਈ ਹੈ, ਆਪਣੇ ਸੱਤਾ ਰੂਪੀ ਧਾਗੇ ਵਿੱਚ, ਆਪਣੇ ਚੇਤਨ ਸ਼ਕਤੀ ਰੂਪੀ ਧਾਗੇ ਵਿੱਚ। ਜੋ ਆਪ ਜੀ ਚੇਤਨਤਾ ਦਿੰਦੇ ਹੋ, ਸ਼ਕਤੀ ਦਿੰਦੇ ਹੋ, ਤੇ ਇਹ ਸ੍ਰਿਸ਼ਟੀ ਅੱਗੇ ਚੱਲ ਰਹੀ ਹੈ। ਹਰ ਰੋਜ਼ ਕੁਝ ਨਾ ਕੁਝ ਨਵਾਂ ਬਣ ਰਿਹਾ ਤੇ ਕੁਝ ਨਾ ਕੁਝ ਵਿਲੀਨ ਹੋ ਰਿਹਾ। ਮਹਾਰਾਜ ਇਹ ਸਾਰੀ ਸਗਲ ਸਮੱਗਰੀ ਆਪ ਜੀ ਦੇ ਚੇਤਨ ਸ਼ਕਤੀ ਰੂਪ ਧਾਗੇ ਵਿੱਚ ਜਿਹੜੀ ਹੈ ਉਹ ਪਰੋਈ ਹੋਈ ਹੈ। ਤੁਮ ਤੇ ਹੋਏ ਸੋ ਆਗਿਆਕਾਰੀ। ਮਹਾਰਾਜ ਇਹ ਤੁਮ ਤੇ ਹੋਏ, ਇਹ ਤੁਹਾਡੇ ਤੋਂ ਹੀ ਹੋਈ ਹੈ ਸਾਰੀ ਸ੍ਰਿਸ਼ਟੀ। ਤੁਮ ਕਿਹਾ ਮਹਾਰਾਜ ਨੇ, ਕਿਉਂਕਿ ਸ੍ਰਿਸ਼ਟੀ ਦੇ ਮਾਤਾ ਪਿਤਾ ਆਪ ਹੀ ਨੇ, ਪੈਦਾ ਕਰਨ ਵਾਲੇ ਵੀ, ਪਾਲਣਾ ਕਰਨ ਵਾਲੇ ਵੀ, ਤੇ ਉਹਨੂੰ ਨਾਸ ਕਰਨ ਵਾਲੇ ਵੀ, ਵਿਲੇ ਕਰਨ ਵਾਲੇ ਵੀ। ਮਹਾਰਾਜ ਕਹਿੰਦੇ ਤੁਮ ਤੇ ਹੋਏ ਸੋ ਆਗਿਆਕਾਰੀ। ਮਹਾਰਾਜ ਇਹ ਸਾਰੀ ਸ੍ਰਿਸ਼ਟੀ ਆਪ ਤੋਂ ਹੋਈ ਹੈ ਤੇ ਆਪ ਜੀ ਦੀ ਆਗਿਆ ਵਿੱਚ ਹੀ ਚੱਲਦੀ ਹੈ। ਭੈ ਵਿੱਚ ਚੰਦ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋ ਕਰੋੜੀ ਚਲਤ ਨਾ ਅੰਤ। ਮਹਾਰਾਜ ਦੇ ਭੈ ਵਿੱਚ ਹੀ ਸਾਰੇ ਸੂਰਜ, ਚੰਦ, ਸਭ ਕੁਝ, ਸਾਰੀ ਸ੍ਰਿਸ਼ਟੀ ਮਹਾਰਾਜ ਦੇ ਭੈ ਵਿੱਚ ਹੀ ਚੱਲ ਰਹੀ ਹੈ। ਮਹਾਰਾਜ ਦੀ ਬਾਣੀ ਕਹਿੰਦੀ, ਕੋਟ ਬ੍ਰਹਮੰਡ ਜਾ ਕੇ ਧਰਮਸਾਲ। ਕਿੰਨੇ ਕਰੋੜਾਂ ਬ੍ਰਹਮੰਡ ਨੇ ਜਿਹੜੇ ਧਰਮਸਾਲ, ਅਸੀਂ ਕਹਿੰਦੇ ਨਾ ਧਰਤੀ ਜਿਹੜੀ ਹੈ ਧਰਮਸਾਲ ਹੈ ਤੇ ਧਰਮ ਕਮਾਉਣ ਆਇਆ। ਕੋਟ ਬ੍ਰਹਮੰਡ ਜਾ ਕੇ ਧਰਮਸਾਲ, ਕੋਟ ਮਹੇਸ਼ ਉਪਾਏ ਸਮਾਏ। ਕਿੰਨੇ ਹੀ ਸ਼ਿਵ ਜੀ ਨੇ ਜਿਹੜੇ ਉਪਾਏ ਉਪਾਉਂਦੇ ਨੇ ਮਹਾਰਾਜ, ਫਿਰ ਉਹ ਸਮਾ ਜਾਂਦੇ ਨੇ। ਕੋਟ ਬ੍ਰਹਮੇ ਜਗ ਸਿਰਜਣ ਲਾਏ। ਕਿੰਨੇ ਹੀ ਜਿਹੜੇ ਬ੍ਰਹਮੇ ਨੇ ਮਹਾਰਾਜ ਨੇ ਜਗ ਦੀ ਸਾਜਨਾ ਲਈ ਲਾਏ ਹੋਏ ਨੇ। ਮਹਾਰਾਜ ਕਹਿੰਦੇ ਤੁਹਾਡਾ ਜਿਹੜਾ ਅੰਤ ਹੈ ਨਾ, ਉਹ ਪਾਇਆ ਨਹੀਂ ਜਾ ਸਕਦਾ। ਐਸੋ ਧਣੀ ਗੋਬਿੰਦ ਹਮਾਰਾ, ਵਰਨ ਨਾ ਸਾਕੋ ਗੁਣ ਵਿਸਥਾਰਾ। ਐਸਾ ਧਣੀ ਗੋਬਿੰਦ ਹੈ ਜਿਹਦੇ ਕਰੋੜਾਂ ਹੀ ਬ੍ਰਹਮੰਡ ਨੇ ਜਿਹੜੇ ਧਰਮਸਾਲ ਦੇ ਰੂਪ ਵਿੱਚ ਨੇ, ਤੇ ਕਰੋੜਾਂ ਹੀ ਬ੍ਰਹਮੇ ਤੇ ਮਹੇਸ਼ ਅੱਗੋਂ ਮਹਾਰਾਜ ਨੇ ਰੱਖੇ ਹੋਏ ਨੇ, ਜਿਹੜੇ ਅੱਗੇ ਨੌਕਰੀਆਂ ਤੇ ਰੱਖੇ ਹੋਏ ਨੇ। ਐਸੋ ਧਣੀ ਗੋਬਿੰਦ ਹਮਾਰਾ, ਵਰਨ ਨਾ ਸਾਕੋ ਗੁਣ ਵਿਸਥਾਰਾ। ਮਹਾਰਾਜ ਇਸ ਤਰ੍ਹਾਂ ਬਾਣੀ ਕਹਿੰਦੀ, ਤੁਮ ਤੇ ਹੋਏ ਸੋ ਆਗਿਆਕਾਰੀ। ਮਹਾਰਾਜ ਆਪ ਜੀ ਦੇ ਜਿਹੜੇ ਪਿਆਰੇ ਹੁੰਦੇ ਨੇ ਨਾ, ਉਹ ਆਪ ਜੀ ਉਹਨਾਂ ਨੂੰ ਬੁਝਵਾ ਦਿੰਦੇ ਹੋ ਕਿ ਸਭ ਕੁਝ ਆਪ ਜੀ ਦੀ ਆਗਿਆ ਵਿੱਚ ਹੈ, ਆਪ ਜੀ ਦੇ ਹੁਕਮ ਵਿੱਚ ਹੈ। ਮਹਾਰਾਜ ਐਸਾ ਜਾਣ ਕੇ ਉਹ ਫਿਰ ਜਿਹੜਾ ਮਨੁੱਖਾਂ ਦੇਹੀ ਵਿੱਚ ਆਏ ਹੁੰਦੇ, ਜਿਨ੍ਹਾਂ ਨੂੰ ਆਪ ਜੀ ਨੇ ਕਰਮ ਕਰਨ ਦੀ ਸੁਤੰਤਰਤਾ ਦਿੱਤੀ ਹੈ, ਇਸ ਜੁਨੀ ਵਿੱਚ ਕਰਮ ਕਰਨ ਦੀ ਸੁਤੰਤਰਤਾ ਹੈ। ਤੇ ਮਹਾਰਾਜ ਫਿਰ ਉਹ ਜੀਵ ਵੀ ਜਿਹੜੇ ਆਪ ਜੀ ਤੇ ਪਿਆਰੇ ਹੋ ਜਾਂਦੇ ਨੇ, ਜਿਨ੍ਹਾਂ ਤੇ ਆਪ ਕਿਰਪਾ ਕਰਦੇ ਹੋ, ਉਹ ਵੀ ਆਪ ਜੀ ਦੇ ਹੁਕਮ ਅਨੁਸਾਰੀ ਹੋ ਜਾਂਦੇ ਨੇ। ਉਹ ਵੀ ਗੁਰਸਿੱਖ ਜਿਹੜੇ ਨੇ ਆਪ ਜੀ ਦੇ ਹੁਕਮ ਦੀ, ਆਪ ਜੀ ਦੇ ਭਾਣੇ ਵਿੱਚ ਆ ਜਾਂਦੇ ਨੇ, ਸਦਾ ਹੀ ਆਪ ਜੀ ਦੇ ਹੁਕਮ ਦੀ ਪਾਲਣਾ ਕਰਦੇ ਨੇ। ਤੁਮ ਤੇ ਹੋਏ ਸੋ ਆਗਿਆਕਾਰੀ, ਜਿਨ੍ਹਾਂ ਤੁਸੀਂ ਆਪ ਬੁਝਵਾ ਦਿੰਦੇ ਹੋ, ਆਪ ਹੀ ਜਿਨ੍ਹਾਂ ਦੇ ਅੰਦਰ ਪਿਆਰ ਲਗਾ ਦਿੰਦੇ ਹੋ, ਤੁਮ ਤੇ ਹੋਏ, ਫਿਰ ਉਹ ਆਪ ਜੀ ਦੇ ਆਗਿਆਕਾਰੀ ਹੋ ਜਾਂਦੇ ਨੇ। ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਮਹਾਰਾਜ ਤੁਹਾਡੀ ਜਿਹੜੀ ਗਤ ਹੈ, ਤੁਹਾਨੂੰ ਜਿਹੜੀ ਮਿਲਣ ਦੀ ਮਿੱਤ, ਜਿਹੜੀ ਮਰਿਆਦਾ ਹੈ, ਉਹ ਤੁਸੀਂ ਆਪ ਹੀ ਜਾਣਦੇ ਹੋ। ਕੋਈ ਨਹੀਂ ਦੱਸ ਸਕਦਾ ਕਿ ਇਸ ਤਰ੍ਹਾਂ ਕਰਨ ਨਾਲ ਮਹਾਰਾਜ ਮਿਲਣਗੇ। ਸਭ ਨੂੰ ਸਾਹਿਬ ਮੇਰਾ ਨੀਤ ਨਵਾਂ, ਹਰ ਇੱਕ ਨੂੰ ਮਿਲਦੇ ਨੇ, ਨਵੇਂ ਤਰੀਕੇ ਨਾਲ ਮਿਲਦੇ ਨੇ, ਕਿਉਂਕਿ ਨਵੇਂ ਨੇ ਨਾ। ਜਦ ਮਹਾਰਾਜ ਨੇ ਸ੍ਰਿਸ਼ਟੀ ਵਿੱਚ ਜਿੰਨੇ ਜੀ ਜਿਹੜੇ ਉਪਾਏ ਨੇ, ਜਿੰਨੇ ਪੱਤੇ ਨੇ ਪੇੜਾਂ ਦੇ, ਸਾਰੇ ਅਲੱਗ-ਅਲੱਗ ਨੇ, ਕੋਈ ਵੀ ਇੱਕ ਜਿਹਾ ਨਹੀਂ ਉਪਾਇਆ। ਫਿੰਗਰਪ੍ਰਿੰਟ ਸਭ ਦੇ ਅਲੱਗ-ਅਲੱਗ ਨੇ ਨਾ। ਮਹਾਰਾਜ ਨੇ ਬੜੀ ਸ੍ਰਿਸ਼ਟੀ ਭਿੰਨ ਭਿੰਨ, ਤੇ ਫਿਰ ਸਭ ਨੂੰ ਮਿਲਦੇ ਵੀ ਨਵੇਂ ਤਰੀਕੇ ਨਾਲ ਨੇ। ਕੋਈ ਐ ਨਹੀਂ ਕਿ ਜਿਵੇਂ ਨਾਮਦੇਵ ਜੀ ਨੂੰ ਮਿਲੇ ਸੀ, ਕਬੀਰ ਜੀ ਨੂੰ ਵੀ ਉਵੇਂ ਹੀ ਮਿਲੇ ਸੀ। ਸਭ ਨੂੰ ਹੀ ਅਲੱਗ-ਅਲੱਗ ਤਰੀਕੇ ਨਾਲ ਮਿਲਦੇ ਨੇ। ਐਸੋ ਧਣੀ ਗੋਬਿੰਦ ਹੈ। ਮਹਾਰਾਜ ਕਹਿੰਦੇ ਆਪ ਜੀ ਦੀ ਮਿਲਣ ਦੀ ਜਿਹੜੀ ਗਤ ਹੈ, ਮਰਿਆਦਾ ਹੈ, ਉਹ ਆਪ ਜੀ ਹੀ ਜਾਣਦੇ ਹੋ। ਹੁਣ ਜਿਵੇਂ ਮੈਨੂੰ ਮਿਲਣ, ਮੈਂ ਕਹਾਂ ਐਵੇਂ ਹੀ ਮਿਲਦੇ ਨੇ, ਨਹੀਂ ਦੂਜੇ ਨੂੰ ਤੇ ਅਲੱਗ ਤਰੀਕੇ ਨਾਲ ਮਿਲਦੇ ਨੇ। ਉਹ ਕਹੇਗਾ ਨਹੀਂ ਇਸ ਤਰ੍ਹਾਂ ਮਿਲਦੇ ਨੇ। ਇੱਕ ਨੂੰ ਨਾਮ ਜਪ ਕੇ ਮਿਲ ਗਏ ਨੇ, ਇੱਕ ਨੂੰ ਗੁਰਬਾਣੀ ਦਾ ਅਭਿਆਸ ਕਰਕੇ ਮਿਲ ਗਏ ਨੇ, ਇੱਕ ਨੂੰ ਸੇਵਾ ਕਰਕੇ ਮਿਲ ਗਏ ਨੇ, ਕਿਸੇ ਨੂੰ ਜੋੜੇ ਝਾੜ ਕੇ ਮਿਲ ਗਏ ਨੇ। ਹਰ ਇੱਕ ਨੂੰ ਅਲੱਗ ਤਰੀਕੇ ਨਾਲ ਮਿਲਦੇ ਨੇ। ਇਹ ਕਿਸੇ ਗੁਰਮੁਖ ਪਿਆਰੇ ਨੇ ਕਿਹਾ ਸੀ, ਜਿਵੇਂ ਹੁੰਦਾ ਨਾ ਕਿ ਹਰ ਇੱਕ ਮਾਂ ਦਾ ਜਿਹੜਾ ਐਕਸਪੀਰੀਅੰਸ ਹੁੰਦਾ ਨਾ ਜਦੋਂ ਬੱਚਾ ਹੁੰਦਾ ਹੈ, ਉਹ ਅਲੱਗ-ਅਲੱਗ ਹੁੰਦਾ ਹੈ, ਤੇ ਉਹ 9 ਮਹੀਨੇ ਦਾ ਐਕਸਪੀਰੀਅੰਸ ਵੀ ਅਲੱਗ ਹੁੰਦਾ ਹੈ। ਕਿਸੇ ਨੂੰ ਚਾਹ ਚੰਗੀ ਲੱਗੀ ਸੀ, ਕਿਸੇ ਨੂੰ ਨਹੀਂ ਲੱਗੀ ਸੀ, ਕਿਸੇ ਨੂੰ ਫੁਲਕਾ ਠੀਕ ਲੱਗਿਆ ਸੀ, ਹਰ ਇੱਕ ਦਾ ਅਲੱਗ-ਅਲੱਗ ਹੈ। ਜੇ ਕੋਈ ਸਮਝਾ ਵੀ ਦੇ ਚੰਗੀ ਤਰ੍ਹਾਂ ਇੰਜ ਇੰਜ ਹੁੰਦਾ ਹੈ, ਤੇ ਅਗਲੇ ਦਿਨ ਉਹ ਪੁੱਛੇ ਹਾਂ ਕਾਕਾ ਆ ਗਿਆ ਹੈ, ਉਵੇਂ ਹੀ ਹੋਇਆ ਸੀ ਨਾ? ਕਹੀ ਨਾ ਮੇਰੇ ਨਾਲ ਨਹੀਂ ਇੰਜ ਹੋਇਆ, ਮੇਰੇ ਨਾਲ ਤੇ ਇੰਜ ਹੋਇਆ ਸੀ, ਉਹਦਾ ਅਲੱਗ ਹੋਏਗਾ। ਮਹਾਰਾਜ ਕਹਿੰਦੇ ਤੁਮਰੀ ਗਤ ਮਿਤ ਤੁਮ ਹੀ ਜਾਣੀ। ਜੋ ਜਿਵੇਂ ਤੁਸੀਂ ਮਹਾਰਾਜ ਬਰਕਤਾਂ ਦਿੰਦੇ ਹੋ, ਦਇਆ ਕਰਦੇ ਹੋ, ਉਹ ਤੁਸੀਂ ਆਪ ਹੀ ਜਾਣਦੇ ਹੋ। ਮਹਾਰਾਜ ਆਡੀਠ ਧਰਮ ਅਤ ਡੀਠ ਕਰਮ। ਤੁਹਾਡਾ ਜਿਹੜਾ ਧਰਮ ਹੈ ਨਾ ਆਡੀਠ, ਜਿਹਨੂੰ ਦੇਖਿਆ ਨਹੀਂ ਜਾ ਸਕਦਾ, ਛੁਪਿਆ ਹੋਇਆ। ਡੀਠ ਦੇਖਣਾ, ਡਿਠੈ ਸਭੇ ਥਾਉ। ਆਡੀਠ ਜਿਹਨੂੰ ਦੇਖਿਆ ਨਹੀਂ ਜਾ ਸਕਦਾ, ਜਿਹੜਾ ਗੁਪਤ ਹੈ। ਮਹਾਰਾਜ ਆਪ ਜੀ ਦਾ ਧਰਮ ਨਾ ਗੁਪਤ ਹੈ। ਆਪ ਜੀ ਕਿਵੇਂ ਵਰਤਦੇ ਹੋ, ਕਿਵੇਂ ਨਿਆਂ ਕਰਦੇ ਹੋ, ਫਿਰ ਕਿਵੇਂ ਦਿਆਲੁਤਾ ਵੀ ਧਾਰਨ ਕਰ ਲੈਂਦੇ ਹੋ, ਦੋਨੋਂ ਕੰਮ ਕਰਨੇ ਬੜੇ ਔਖੇ ਨੇ। ਜੱਜ ਦੀ ਕੁਰਸੀ ਤੇ ਬਹਿ ਕੇ ਕਹੋ ਕਿ ਨਿਆਂ ਵੀ ਕਰ ਦੋ ਤੇ ਬੜੇ ਉਦਾਰ ਚਿੱਤ ਵੀ ਹੋ ਜਾਓ ਤੇ ਖੁਸ਼ੀਆਂ ਵੀ ਦੇ ਦਿਓ, ਦੋਨੋਂ ਕੰਮ ਕਿਵੇਂ ਹੋ ਸਕਦੇ ਨੇ? ਐਸੇ ਮਹਾਰਾਜ ਨੇ ਆਡੀਠ ਧਰਮ, ਗੁਪਤ ਧਰਮ ਹੈ, ਕਿਵੇਂ ਇਹ ਕਿਰਿਆ ਕਰ ਲੈਂਦੇ ਨੇ ਪਤਾ ਨਹੀਂ ਚੱਲਦਾ।
ਅਤ ਢੀਠ ਕਰਮ, ਫਿਰ ਢੀਠ ਕਰਮ ਹੈ ਮਹਾਰਾਜ ਦਾ। ਅਤ ਬੜਾ ਹੀ ਢੀਠ, ਕਹਿੰਦੇ ਬੜਾ ਢੀਠ ਹੈ, ਇਹ ਨਹੀਂ ਕਿਸੇ ਦੀ ਗੱਲ ਮੰਨਦਾ, ਕਿਸੇ ਦੀ ਨਹੀਂ ਚੱਲਦੀ। ਮਹਾਰਾਜ ਨੇ ਜਿਹਦੇ ਤੇ ਕਿਰਪਾ ਕਰਨੀ ਕਰ ਹੀ ਦੇਣੀ ਹੈ। ਲੱਖ ਤੁਸੀਂ ਕਹਿੰਦੇ ਹੋ ਮਹਾਰਾਜ ਦੇ ਕਰਮ ਹੀ ਨਹੀਂ ਹੈਗੇ ਐਵੇਂ ਦੇ। ਜੇ ਉਹ ਕਿਰਪਾ ਕਰਨ ਤੇ ਆ ਗਿਆ, ਜੇ ਉਹ ਦੇਣ ਤੇ ਆ ਗਿਆ, ਉਹਨੇ ਦੇ ਹੀ ਦੇਣਾ, ਮਾਲਾ ਮਾਲ ਕਰ ਹੀ ਦੇਣਾ। ਤੁਸੀਂ ਕਹਿੰਦੇ ਰਹੋ ਇਹਨੇ ਮੈਂ ਤਾਂ ਕੋਈ ਕੰਮ ਕੀਤਾ ਹੀ ਨਹੀਂ। ਜੇ ਉਹ ਖੋਹਣ ਤੇ ਆ ਗਿਆ, ਤੁਸੀਂ ਕਹਿੰਦੇ ਰਹੋ ਮਹਾਰਾਜ ਇਹ ਬੜਾ ਧਰਮਾਤਮਾ ਹੈ, ਮਹਾਰਾਜ ਨੇ ਖੋਹ ਹੀ ਲੈਣਾ। ਅਤ ਢੀਠ ਕਰਮ ਐਸੇ ਮਹਾਰਾਜ ਤੁਮਰੀ ਗਤ ਮਿਤ ਤੁਮ ਹੀ ਜਾਣੀ। ਮਹਾਰਾਜ ਤੁਸੀਂ ਜਾਣਦੇ ਹੋ ਕਿ ਤੁਸੀਂ ਇਹ ਸਭ ਕਿਵੇਂ ਕਰਦੇ ਹੋ, ਕਿਉਂ ਕਰਦੇ ਹੋ, ਇਹ ਆਪ ਜੀ ਜਾਣਦੇ ਹੋ। ਸਾਨੂੰ ਤੇ ਕੀ ਬਣ ਆਉਂਦਾ ਹੈ? ਸਿਰਫ ਬੇਨਤੀ ਕਰਨਾ, ਹੱਥ ਜੋੜਨਾ ਮਹਾਰਾਜ ਅੱਗੇ। ਨਾਨਕ ਦਾਸ ਸਦਾ ਕੁਰਬਾਨੀ। ਮਹਾਰਾਜ ਜਦੋਂ ਮੈਂ ਆਪ ਜੀ ਦਾ ਐਵੇਂ ਦਾ ਵਿਵਹਾਰ ਦੇਖਦਾ ਨਾ, ਤੇ ਮੈਂ ਆਪ ਜੀ ਦੇ ਸਦਕੇ ਸਦਕੇ ਕੁਰਬਾਨ ਕੁਰਬਾਨ ਹੋ ਜਾਂਦੇ, ਆਪ ਜੀ ਦੇ ਬਲਿਹਾਰੇ ਜਾਂਦੇ। ਮਹਾਰਾਜ ਆਪਣਾ ਸੀਸ ਆਪ ਜੀ ਦੇ ਅੱਗੇ ਭੇਟਾ ਸਰੂਪ ਰੱਖ ਦਿੰਦੇ। ਜਦੋਂ ਅਸੀਂ ਐਵੇਂ ਜਾਣਦੇ ਕਿ ਸਾਰੀ ਸਗਲ ਸਮਗਰੀ ਤੁਮਰੈ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ, ਤੁਮਰੀ ਗਤਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਆਪ ਜੀ ਸ੍ਰਿਸ਼ਟੀ ਨੂੰ ਸਾਜਣ ਵਾਲੇ, ਆਪ ਜੀ ਉਹਨੂੰ ਛੁਪਾਉਣ ਵਾਲੇ, ਆਪ ਜੀ ਆਪਣੇ ਹੁਕਮ ਅੰਦਰ ਸਭ ਜੀਆਂ ਨੂੰ ਚਲਾਉਣ ਵਾਲੇ, ਆਪ ਜੀ ਹੀ ਕਰਤਾ ਤੇ ਆਪ ਜੀ ਹੀ ਕਾਰਨ। ਆਪ ਜੀ ਦਾ ਧਰਮ ਜਿਹੜਾ ਆ ਡੀਠ ਹੈ, ਤੁਹਾਡੀ ਗਤਮਿਤ ਨਹੀਂ ਜਾਣੀ ਜਾ ਸਕਦੀ। ਇਹਨੂੰ ਇੰਜ ਵੀ ਜਾਣੋ ਕਿ ਸਾਨੂੰ ਜਿਹੜੇ ਨੌਕਰੀ ਕਰਦੇ ਆ, ਦੇਖਣ ਨੂੰ ਲੱਗਦਾ ਸਾਨੂੰ ਕੰਪਨੀ ਨੇ ਦਿੱਤਾ ਰਿਜ਼ਕ, ਪੈਸੇ ਉੱਥੋਂ ਆਏ ਨੇ, ਪਰ ਕਾਰਨ ਤੇ ਕਰਤਾ ਉਹੀ ਹੈ ਪਿੱਛੇ। ਇਹ ਫਿਰ ਕੀ ਹੋ ਗਿਆ? ਆਡੀਠ ਧਰਮ ਛੁਪਿਆ ਹੋਇਆ, ਦਿਖ ਨਹੀਂ ਰਿਹਾ ਪ੍ਰਗਟ ਰੂਪ ਵਿੱਚ। ਇਹਨੂੰ ਬੁੱਝਣਾ ਪੈਂਦਾ ਹੈ ਕਿ ਸਭ ਕੁਝ ਦੇਣ ਵਾਲੇ ਉਹੀ ਨੇ, ਕਿ ਰੋਜ਼ੀ ਦਿੰਦਾ ਕਿ ਰਾਜ਼ਕ ਰਹੀਮ ਹੈ, ਉਹੀਓ ਦੇਣ ਵਾਲੇ ਨੇ, ਉਹੀਓ ਫਿਰ ਮਾਫ ਕਰਨ ਵਾਲੇ ਨੇ। ਸਾਨੂੰ ਲੱਗਦਾ ਹੈ ਕਿ ਸਾਡੇ ਮਾਤਾ ਪਿਤਾ ਨੇ ਸਾਨੂੰ ਗਲਤੀ ਕਰ ਕੀਤੀ ਸੀ ਤੇ ਮਾਫ ਕਰਤਾ ਹੈ, ਮੇਰੇ ਦੋਸਤ ਨੇ ਮੈਨੂੰ ਮਾਫ ਕਰ ਦਿੱਤਾ ਹੈ, ਪਰ ਅਸਲ ਵਿੱਚ ਉਹਦੇ ਹਿਰਦੇ ਵਿੱਚ ਬੈਠ ਕੇ ਉਹਦੇ ਅੰਦਰ ਫੁਰਨਾ ਬਣਾਉਣ ਵਾਲੇ ਵੀ ਉਹੀ ਨੇ ਕਿ ਮਾਫੀ ਦੇ ਦਿਓ। ਕਰਤਾ ਕਾਰਨ ਸਭ ਕੁਝ ਉਹੀ ਕਰਨ ਵਾਲੇ ਨੇ, ਉਹੀਓ ਕਾਰਨ ਹੁੰਦੇ ਨੇ, ਆਪ ਹੀ ਸਭ ਕੁਝ ਕਰਦੇ ਨੇ, ਪਰ ਆਡੀਠ ਧਰਮ ਹੈ, ਉਹ ਦਿਖਦਾ ਨਹੀਂ ਹੈ, ਉਹ ਛੁਪਿਆ ਹੁੰਦਾ ਹੈ। ਦਿਖਾਉਂਦੇ ਕਿਹਨੂੰ ਨੇ? ਜਿਹਨੂੰ ਪਿਆਰ ਕਰਦੇ ਨੇ, ਉਹਦੇ ਸਾਹਮਣੇ ਆਪਣਾ ਪਰਦਾ ਚੁੱਕਦੇ ਨੇ। ਸਾਜਨ ਹੈ ਕੋਈ ਪਰਦਾ ਤੇਰਾ ਪਰਦਾ ਵੀ ਹੈ ਨਾ, ਉਹ ਪਰਦਾ ਕਿਹਦੇ ਸਾਹਮਣੇ ਚੁੱਕਦੇ ਨੇ? ਜਿਹਨੂੰ ਕੋਈ ਪਿਆਰ ਕਰਦਾ ਹੈ। ਹੁਣ ਜਿਹੜਾ ਪਰਦੇ ਵਿੱਚ ਰਹਿੰਦਾ ਹੈ, ਅਸੀਂ ਆਪਣਾ ਪਰਦਾ ਕਿਹਦੇ ਸਾਹਮਣੇ ਚੁੱਕਦੇ ਹਾਂ? ਆਪਣੇ ਪਤੀ ਸਾਹਮਣੇ ਚੁੱਕਦੇ ਹਾਂ ਨਾ। ਜਿਹਨੂੰ ਪਿਆਰ ਕਰਦੇ ਨੇ ਮਹਾਰਾਜ, ਉਹਦੇ ਸਾਹਮਣੇ ਆਪਣਾ ਪਰਦਾ ਚੱਕਦੇ ਨੇ। ਫਿਰ ਉਹੀ ਜਾਣ ਸਕਦਾ ਹੈ, ਤਿਸ ਉੱਚੇ ਕੋ ਜਾਣੇ ਸੋਏ।
ਉਹਨੂੰ ਹੀ ਜਾਣ ਸਕਦਾ ਹੈ ਜਿਹੜਾ ਉਹਦੇ ਵਰਗਾ ਹੀ ਉੱਚਾ ਹੋ ਜਾਏ। ਉੱਚੇ ਉੱਪਰ ਉੱਚਾ ਨਾਉ, ਏਵੜ ਉੱਚਾ ਹੋਵੇ ਕੋਈ, ਤਿਸ ਉੱਚੇ ਕੋ ਜਾਣੇ ਸੋਏ, ਜੇਵੜ ਆਪ ਜਾਣੇ ਆਪ ਆਪ। ਆਪਣੇ ਆਪ ਨੂੰ ਆਪ ਹੀ ਜਾਣ ਸਕਦੇ ਨੇ। ਏਵੜ ਉੱਚਾ ਹੋਵੇ ਕੋਈ, ਤਿਸ ਉੱਚੇ ਕੋ ਜਾਣੇ ਸੋਏ। ਐਨਾ ਉੱਚਾ ਉਹਦੇ ਵਰਗਾ ਕੋਈ ਹੋਏ ਤੇ ਉਹਨੂੰ ਜਾਣ ਸਕਦਾ ਹੈ, ਨਹੀਂ ਤੇ ਉਹਨੂੰ ਨਹੀਂ ਜਾਣਿਆ ਜਾ ਸਕਦਾ। ਮਹਾਰਾਜ ਕਿਰਪਾ ਕਰਨ। ਮਹਾਰਾਜ ਨੇ ਸਾਨੂੰ ਜਿਹੜੀ ਨਿਮਰਤਾ ਧਾਰਨ ਕਰਨ ਦੀ ਤੇ ਬੇਨਤੀ ਕਰਨ ਦੀ ਜਾਚ ਦੱਸੀ ਹੈ ਕਿ ਤੂੰ ਠਾਕੁਰ ਤੁਮ ਪੈ ਅਰਦਾਸ, ਵੀ ਸਭ ਕੁਝ ਕਰਨ ਕਾਰਨ ਦੇ ਤੁਸੀਂ ਸਮਰੱਥ ਹੋ ਤੇ ਤੁਹਾਡੀ ਅੱਗੇ ਮੇਰੀ ਬੇਨਤੀ ਹੈ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਇਹ ਜਿੰਨੇ ਵੀ ਸਰੀਰ ਦਿਖ ਰਹੇ ਨੇ ਸੰਗਤ ਵਿੱਚ ਬੈਠੇ ਹੋਏ ਵੀ, ਜਿੰਨੇ ਵੀ ਸੂਖਸ਼ਮ ਨੇ, ਚਾਹੇ ਸਥੂਲ ਨੇ, ਚਾਹੇ ਪ੍ਰਗਟ ਰੂਪ ਵਿੱਚ ਨੇ, ਚਾਹੇ ਸਾਨੂੰ ਨਹੀਂ ਦਿਖ ਰਹੇ, ਹੋਰ ਵੀ ਰੂਹਾਂ ਹੋਣਗੀਆਂ ਜਿਹੜੀਆਂ ਰੂਹਾਂ ਵਿੱਚ ਹੀ ਰੂਪ ਵਿੱਚ ਨੇ, ਸਾਨੂੰ ਦਿਖ ਨਹੀਂ ਰਹੇ, ਉਹਨਾਂ ਪਾਸ ਸੂਖਸ਼ਮ ਸਰੀਰ ਨੇ, ਸਥੂਲ ਨਹੀਂ ਨੇ। ਉਹ ਸਾਰੇ ਮਹਾਰਾਜ ਆਪ ਜੀ ਦੀ ਰਾਸ ਨੇ, ਆਪ ਜੀ ਦੇ ਹੁਕਮ ਅੰਦਰ ਹੀ ਨੇ। ਜੀਉ ਪਿੰਡ ਸਭ ਤੇਰੀ ਰਾਸ, ਤੂੰ ਮਾਤ ਪਿਤਾ ਹਮ ਬਾਰਕ ਤੇਰੇ। ਮਹਾਰਾਜ ਤੁਸੀਂ ਸਾਡੇ ਮਾਤਾ ਪਿਤਾ ਹੋ। ਇਹ ਅਸੀਂ ਫਿਰ ਲਾਡ ਕਰ ਰਹੇ ਹਾਂ ਮਹਾਰਾਜ ਨਾਲ, ਮਹਾਰਾਜ ਨੂੰ ਮਹਾਰਾਜ ਦਾ ਬਿਰਦ ਚੇਤੇ ਕਰਾ ਰਹੇ ਹਾਂ। ਮਹਾਰਾਜ ਤੁਸੀਂ ਮੇਰੇ ਮਾਤਾ ਪਿਤਾ ਹੋ, ਮੈਂ ਤੁਹਾਡਾ ਛੋਟਾ ਬੱਚਾ ਵਾਂ ਮਹਾਰਾਜ, ਲਾਡਲਾ ਛੋਟਾ ਬੱਚਾ ਵਾਂ, ਮੈਨੂੰ ਉਸੇ ਤਰ੍ਹਾਂ ਰੱਖ ਲਓ ਛੋਟੇ ਲਾਡਲਿਆਂ ਵਾਂਗਣ। ਇੱਥੇ ਧਰਤੀ ਤੇ ਵੀ ਜਿਹੜਾ ਕਾਨੂੰਨ ਹੈ ਨਾ, 18 ਸਾਲ ਤੋਂ ਥੱਲੇ ਨੂੰ ਸਜ਼ਾ ਨਹੀਂ ਦਿੰਦੇ, ਉਹਨੂੰ ਸੁਧਾਰਨ ਵਾਲੇ ਜੇਲ੍ਹ 'ਚ ਭੇਜ ਦਿੰਦੇ ਨੇ ਪਰ ਸਜ਼ਾ ਨਹੀਂ ਦਿੰਦੇ। ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮਹਿ ਸੁਖ ਘਨੇਰੇ। ਮੈਨੂੰ ਮਹਾਰਾਜ ਉਹ ਛੋਟਾ ਨਿਆਣਾ ਜਾਣ ਕੇ ਆਪਣੀ ਸ਼ਰਨ ਵਿੱਚ ਰੱਖੋ, ਜੋ ਕਿ ਮੈਂ ਆਪ ਜੀ ਦੀ ਸ਼ਰਨ ਵਿੱਚ ਘਣੇ ਹੀ ਸੁੱਖ ਮਾਣਾ। ਆਪ ਜੀ ਦੇ ਨਾਮ ਦੇ, ਭਗਤੀ ਦੇ, ਸੇਵਾ ਦੇ ਸਦਾ ਹੀ ਆਨੰਦ ਮਾਣਾ ਮਹਾਰਾਜ, ਜਿੱਥੇ ਸੁੱਖ ਦੁੱਖ ਪਾਉਂਦੇ ਹੀ ਨਹੀਂ। ਐਸੀਆਂ ਪਿਆਰੀਆਂ ਅਵਸਥਾ ਜੋ ਮਹਾਰਾਜ ਆਪ ਜੀ ਆਪਣੇ ਪਿਆਰਿਆਂ ਨੂੰ ਸਮਝਾਉਂਦੇ ਹੋ, ਐਸੇ ਐਸੇ ਸੁੱਖ ਮਾਣਾ ਮਹਾਰਾਜ। ਛੋਟੇ ਹੁੰਦੇ ਤੇ ਬਾਲਕ ਨੂੰ ਹੀ ਗੁੜਤੀ ਦਈਏ ਚੰਗੀ ਤੇ ਫਿਰ ਅੱਗੋਂ ਉਹ ਚੰਗਾ ਹੁੰਦਾ ਹੈ। ਮਹਾਰਾਜ ਕਿਰਪਾ ਕਰੋ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ, ਕੋਈ ਨਾ ਜਾਣੈ ਤੁਮਰਾ ਅੰਤ। ਮਹਾਰਾਜ ਕੋਈ ਨਹੀਂ ਜਾਣ ਸਕਦਾ ਕਿ ਤੁਸੀਂ ਕਿਵੇਂ ਦਾਤਾਂ ਦੇ ਦਿੰਦੇ ਹੋ, ਕਿਵੇਂ ਬਖਸ਼ ਲੈਂਦੇ ਹੋ, ਕਿਵੇਂ ਮਹਾਰਾਜ ਆਪ ਜੀ ਦਾ ਧਰਮ ਚੱਲਦਾ ਹੈ, ਕਿਵੇਂ ਆਪ ਜੀ ਦਾ ਹੁਕਮ ਚੱਲਦਾ ਹੈ। ਕੋਈ ਨਾ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਮਹਾਰਾਜ ਤੁਸੀਂ ਸਭ ਤੋਂ ਉੱਚੇ ਹੋ, ਤਾਂ ਕੋਈ ਵੀ ਉੱਚਾ ਕਿੰਨਾ ਵੀ ਹੋ ਜਾਏ ਨਹੀਂ ਦੱਸ ਸਕਦਾ ਕਿ ਆਪ ਜੀ ਕਿਵੇਂ ਮਿਲੋਗੇ, ਕਿਵੇਂ ਬਖਸ਼ ਲਓਗੇ, ਕਿੰਨੇ ਸਮੇਂ ਬਾਅਦ ਮਿਲੋਗੇ, ਆਪ ਜੀ ਕਦੋਂ ਤੋਂ ਹੋ, ਕਦੋਂ ਤੱਕ ਰਹੋਗੇ, ਕਿਵੇਂ ਇਹ ਸਭ ਹੁੰਦਾ ਹੈ, ਸ੍ਰਿਸ਼ਟੀ ਕਦੋਂ ਸਾਜੀ ਸੀ, ਕਦੋਂ ਇਹਨੂੰ ਨਾਸ ਕਰਨਾ ਹੈ ਮਹਾਰਾਜ, ਕਦੋਂ ਆਪਣੇ ਅੰਦਰ ਹੀ ਇਹਨੂੰ ਲੈ ਲਓਗੇ, ਕੋਈ ਨਹੀਂ ਦੱਸ ਸਕਦਾ। ਕੋਈ ਨਾ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ, ਸਗਲ ਸਮਗਰੀ ਤੁਮਰੇ ਸੂਤਰਧਾਰੀ। ਮਹਾਰਾਜ ਸਾਰਾ ਕੁਝ ਹੀ ਆਪ ਜੀ ਦੇ ਹੁਕਮ ਵਿੱਚ ਹੈ। ਜੇ ਆਪ ਜੀ ਹੁਕਮ ਕਰ ਦੋ ਸਾਰਿਆਂ ਨੂੰ ਤੇ ਮੇਰੇ ਸਾਰੇ ਦੁੱਖ ਰੋਗ ਕੱਟੇ ਜਾਣ ਮਹਾਰਾਜ, ਮੇਰੇ ਜਿਹੜੇ ਸਾਰੇ ਪਾਪ ਕਰਮ ਨੇ ਮੇਰੇ ਤੋਂ ਦੂਰ ਹੋ ਜਾਣ, ਮੈਂ ਨਵਾਂ ਨਰੋਇਆ ਹੋ ਕੇ ਆਪ ਜੀ ਦੇ ਚਰਨਾਂ ਵਿੱਚ, ਆਪ ਜੀ ਦੀ ਹਜ਼ੂਰੀ ਵਿੱਚ ਸਦਾ ਹੀ ਭਗਤੀ ਦਾ ਮਹਾਰਾਜ ਆਨੰਦ ਮਾਣਾ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਸਗਲ ਸਮਗਰੀ ਤੁਮਰੇ ਸੂਤਰਧਾਰੀ, ਤੁਮ ਤੇ ਹੋਇ ਸੋ ਮਹਾਰਾਜ ਸਭ ਆਪ ਜੀ ਦੀ ਆਗਿਆ ਵਿੱਚ ਚੱਲਦੇ ਨੇ, ਐਸੀ ਕਿਰਪਾ ਕਰੋ ਕਿ ਮੈਂ ਵੀ ਆਪ ਜੀ ਦੀ ਆਗਿਆ ਵਿੱਚ ਚੱਲਾਂ, ਸਦਾ ਹੀ ਸਦਾ ਹੀ ਆਪ ਜੀ ਦੀ ਆਗਿਆ ਵਿੱਚ ਰਹਾਂ। ਮਹਾਰਾਜ ਆਪ ਜੀ ਦੀ ਆਗਿਆ ਮੈਨੂੰ ਸਮਝ ਆਏ, ਮੈਨੂੰ ਸੁਣਾਈ ਦਵੇ, ਮੈਨੂੰ ਇੰਨਾ ਬਲ ਬਖਸ਼ੋ ਕਿ ਮੈਂ ਉਹਦੇ ਉੱਪਰ ਚੱਲਾਂ। ਜੋ ਸਮਝ ਆ ਰਿਹਾ ਹੈ, ਜੋ ਸੁਣ ਰਿਹਾ ਆਪ ਜੀ ਦੀ ਆਗਿਆ ਮੈਨੂੰ ਅੰਦਰੋਂ ਸੋਝੀ ਹੋ ਰਹੀ ਹੈ ਕਿ ਮੇਰੇ ਪਿਤਾ ਦੀ ਐਸੀ ਆਗਿਆ ਹੈ। ਭਾਣਾ ਹੁੰਦਾ ਹੈ ਕਿ ਜੋ ਸਾਡੇ ਸਾਹਮਣੇ ਸਿਚੁਏਸ਼ਨ ਆ ਗਈ, ਕਿਸੇ ਨਾਲ ਲੜਾਈ ਹੋ ਗਈ, ਇਹ ਭਾਣਾ ਸੀ ਕਿ ਲੜਾਈ ਪੈ ਗਈ ਹੈ। ਹੁਕਮ ਕੀ ਹੈ, ਆਗਿਆ ਕੀ ਹੈ ਮਹਾਰਾਜ ਦੀ ਕਿ ਉਸ ਲੜਾਈ ਵਿੱਚ ਮੈਂ ਕਿਵੇਂ ਬਾਹਰ ਨਿਕਲਣਾ ਹੈ, ਤੇ ਉਹ ਫਿਰ ਮਹਾਰਾਜ ਦੇ ਹੁਕਮ ਦੀ ਪਛਾਣ ਕਰਨੀ ਤੇ ਉਹਦੀ ਫਿਰ ਪਾਲਣਾ ਕਰਨੀ। ਤੁਮ ਤੇ ਹੋਏ ਸੋ, ਮਹਾਰਾਜ ਤੁਸੀਂ ਆਪਣੇ ਆਪ ਹੀ ਬੁਝਾਓ। ਤੁਮ ਤੇ ਹੋਏ, ਆਪ ਜੀ ਤੋਂ ਹੁੰਦਾ ਜਦੋਂ ਆਪ ਜੀ ਬੁਝਵਾਉਂਦੇ ਹੋ ਤਾਂ ਹੀ ਉਹ ਆਗਿਆ ਦਾ ਪਾਲਨ ਹੁੰਦਾ। ਤੁਮ ਤੇ ਹੋਏ ਸੋ ਆਗਿਆਕਾਰੀ, ਤੁਮਰੀ ਗਤ ਮਿਤ ਤੁਮ ਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ। ਮਹਾਰਾਜ ਕਿਰਪਾ ਕਰੋ ਮੈਨੂੰ ਵੀ ਆਪ ਜੀ ਦੇ ਭਗਤਾਂ ਕਣ ਸਦਕੇ ਹੋਣਾ ਹੋ ਜਾਏ। ਆਪ ਜੀ ਦੀ ਗਤ ਤੇ ਮਿਤ ਆਪ ਜੀ ਜਾਣਦੇ ਹੋ, ਆਪ ਜੀ ਸਾਹਿਬ ਮੇਰਾ ਨੀਤ ਨਵਾਂ। ਮਹਾਰਾਜ ਕਿਰਪਾ ਕਰੋ ਮੈਨੂੰ ਵੀ ਦਰਸ਼ਨ ਦੀਦਾਰ ਬਖਸ਼ਿਸ਼ ਕਰੋ, ਮੇਰੀ ਵੀ ਮਹਾਰਾਜ ਬੇਨਤੀਆਂ ਅਰਜ਼ੋਈਆਂ ਸੁਣ ਲਓ। ਆਪ ਜੀ ਕਿਸ ਤਰ੍ਹਾਂ ਸੁਣ ਲੈਂਦੇ ਹੋ? ਸਾਰੇ ਕੰਨ ਆਪ ਜੀ ਦੇ ਨੇ, ਫਿਰ ਵੀ ਕਹਿੰਦੇ ਨੇ ਆਪ ਜੀ ਦੇ ਪਾਸ ਕੰਨ ਨਹੀਂ ਨੇ। ਸਾਰੀਆਂ ਅੱਖਾਂ ਤੁਹਾਡੀਆਂ ਹੀ ਨੇ, ਫਿਰ ਵੀ ਕਹਿੰਦੇ ਨੇ ਅੱਖਾਂ ਨਹੀਂ ਨੇ। ਮਹਾਰਾਜ ਕੈਸਾ ਹੀ ਅਚੰਭਾ ਵਿਲੱਖਣ ਰੂਪ ਹੈ ਆਪ ਜੀ ਦਾ। ਆਪ ਜੀ ਕਿਰਪਾ ਕਰੋ ਸਾਡੀ ਸੰਗਤ ਉੱਪਰ ਮਹਾਰਾਜ ਮਿਹਰ ਭਰੇ ਹੱਥ ਰੱਖੋ, ਜੇ ਆਪ ਜੀ ਦੀ ਖੁਸ਼ੀਆਂ ਮਿਲਣ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਸੋਈ ਸੋਈ ਦੇਵੈ ਜੀ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸੱਚ ਹੋਵੈ, ਇਹਾ ਉਹਾ। ਜੋ ਵੀ ਮਹਾਰਾਜ ਕਹਿ ਦੇਣ ਉਹ ਸੱਚ ਹੀ ਹੁੰਦਾ ਹੈ, ਇੱਥੇ ਵੀ ਤੇ ਉੱਥੇ ਵੀ। ਉੱਥੇ ਦਾ ਭਾਵ ਹੁੰਦਾ ਹੈ ਜਿਹੜੇ ਲੋਕ ਵਿੱਚ ਅੱਗੇ ਜਾਣਾ ਹੈ ਉੱਥੇ, ਜਾਂ ਐਵੇਂ ਜਾਣੋ ਜਦੋਂ ਮਾਤਾ ਦੇ ਗਰਭ ਵਿੱਚ ਸੀ ਤਾਂ ਵੀ ਜੋ ਮਹਾਰਾਜ ਕਹਿੰਦੇ ਸੀ ਉਹ ਸੱਚ ਹੈ, ਜਦੋਂ ਦੁਨੀਆ ਤੇ ਆ ਗਿਆ ਤਾਂ ਵੀ ਸੱਚ ਹੈ, ਜਦੋਂ ਉੱਥੇ ਜਾਵਾਂਗੇ ਹੋਰ ਲੋਕਾਂ ਵਿੱਚ ਧਰਮ ਜਿਹੜੇ ਮਹਾਰਾਜ ਦੇ ਅੱਗੇ ਖੰਡ ਬਣੇ ਨੇ ਉੱਥੇ ਵੀ ਮਹਾਰਾਜ ਦਾ ਕਿਹਾ ਸੱਚ ਹੀ ਹੈ। ਜੋ ਮਹਾਰਾਜ ਕਹਿਣ ਉਹ ਸੱਚ ਹੈ, ਜੋ ਮਹਾਰਾਜ ਹੁਕਮ ਕਰਨ ਉਹ ਸੱਚ ਹੈ, ਮਹਾਰਾਜ ਦੀ ਬਾਣੀ ਸੱਚ ਹੈ। ਮਹਾਰਾਜ ਨੇ ਕੀ ਕਿਹਾ, ਜੋ ਆਪ ਕਹਿੰਦੇ ਹੋ ਸੱਚ ਹੈ, ਇਹਾਂ ਉਹਾਂ ਸੱਚ ਹੋਵੇ। ਮਹਾਰਾਜ ਨੇ ਤੇ ਬਾਣੀ ਸੁਣਾਈ ਹੈ, ਸਾਨੂੰ ਆਪਣਾ ਸੁਨੇਹਾ ਭੇਜਿਆ ਹੈ ਧੰਨ ਗੁਰੂ ਨਾਨਕ ਦੇਵ ਜੀ ਦਸਾਂ ਪਾਤਸ਼ਾਹੀਆਂ ਦੇ ਹੱਥ। ਉਹ ਜਿਹੜਾ ਸੁਨੇਹਾ ਹੈ ਮਹਾਰਾਜ ਦਾ ਉਹ ਸਦਾ ਹੀ ਸੱਚ ਹੈ। ਮਹਾਰਾਜ ਕਿਰਪਾ ਕਰਨ। ਸਤਿਗੁਰ ਸਿੱਖ ਕੋ ਨਾਮ ਤਨ ਦੇ, ਸਤਿਗੁਰ ਸਿੱਖ ਕੋ, ਗੁਰ ਕਾ ਸਿੱਖ ਵਡ ਭਾਗੀ ਹੈ, ਗੁਰ ਕਾ। ਮਹਾਰਾਜ ਕਿਰਪਾ ਕਰਨ, ਹੋਈਆਂ ਬੇਅੰਤ ਭੁੱਲਾਂ ਬਖਸ਼ ਲੈਣੀਆਂ ਜੀ। ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ, ਝੂਲਤੇ ਨਿਸ਼ਾਨ ਰਹੇ, ਸਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।